ਅ, ਸਾਡੇ ਵੱਲੋਂ ਅ, ਅ, ਤੁਹਾਨੂੰ ਪਤਾ ਹੈਗਾ ਕਿ ਸਭ ਪੁਲਿਸ ਵੱਲੋਂ ਰੂਟੀਨ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਹੈਗੀ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਅ, ਪੁਲਿਸ ਤੋਂ ਦੁਆਰਾ ਅ, ਜਿਹੜਾ ਏਰੀਆ ਡੋਮੀਨੈਂਸ ਰੱਖਿਆ ਜਾਂਦਾ ਹੈ, ਤਾਂ ਉਸੇ ਸੀਰੀਜ਼ ਦੇ ਵਿੱਚ ਸਾਡਾ ਅੱਜ ਮਾਰਨਿੰਗ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਅ, ਨਾਕਾਬੰਦੀ ਜਿਹੜੀ ਹੈਗੀ ਕਰਾਈ ਸੀਗੀ। ਤੋਂ ਕਲਾਨੌਰ ਦੇ ਵਿੱਚ ਐਸਐਚਓ ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਡੀ ਸਾਡੀ ਟੀਮਾਂ ਅ, ਬਾਕੀ ਟੀਮਾਂ ਵੀ ਆਈਆਂ ਨੇ। ਤੋ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਨੇ ਇਹਨਾਂ ਨੂੰ ਟਰੇਕ ਕੀਤਾ ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਬੰਦੇ ਨੇ ਉਹਨਾਂ ਤੇ ਫਾਇਰ ਕੀਤਾ ਹੈਗਾ, ਜਿਹੜਾ ਫਾਇਰ ਗੱਡੀ ਦੇ ਵੱਜਿਆ ਹੈ, ਪੁਲਿਸ ਗੱਡੀ ਦੇ ਵੱਜਿਆ ਹੈ। ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ ਹੈ ਤਾਂ ਉਹਦੇ ਇੰਜਰੀ ਹੋਈ ਹੈਗੀ।
ਕੌਣ ਬੰਦਾ ਸਰ, ਕੀ
ਹਨਾ। ਇਹਦਾ ਜਸਪਾਲ ਜੱਸੀ ਨਾਮ ਹੈ ਜੀ, ਅ, ਜਸਪਾਲ ਜੱਸੀ ਜੱਜ
ਨਾਮ ਕੀ ਹੈ? ਕਿਸੇ ਸੰਬੰਧ ਚ ਹੈਗਾ ਗੈਂਗਸਟਰ?
ਬੰਦੇ ਕਿੰਨੇ ਸੀ ਸਰ?
ਜੀ। ਆ ਇੱਕ ਇੱਕ ਬੰਦੇ
ਕਿੰਨੇ ਬੰਦੇ ਸੀ? ਕਾਹਦੇ ਤੇ ਸਵਾਰ ਸੀ?
ਇਹ ਡਿਸਟ੍ਰਿਕਟ ਗੁਰਦਾਸਪੁਰ ਨੂੰ ਬਿਲੋਂਗ ਕਰਦਾ ਜੀ?
ਤੇ ਬਟਾ ਬਟਾਲੇ ਦਾ ਜੀ। ਹਾਂਜੀ, ਤਾਂ ਬਾਕੀ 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 ਸਾਰੀ ਚੀਜ਼ਾਂ ਤੁਹਾਨੂੰ ਅ, ਦਵਾਨੇ ਅਭੀ ਉਹਨੂੰ ਅ, ਅਸੀਂ ਐਡਮਿਟ ਕਰਾਇਆ, ਬਾਕੀ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕੋਈ ਗੈਂਗ ਨੂੰ ਸੰਬੰਧ ਹੈਗਾ ਜਾਂ ਅਸਲਾ ਕਿਹੜਾ ਸੀ? ਅਸਲਾ ਅਸਲਾ
ਕਿੱਥੇ ਉਹਦੇ ਗੋਲੀ ਲੱਗੀ ਆ ਸਰ?
ਅਸਲਾ ਇੱਕ ਇੱਕ ਤੀਹ ਬੋਰ ਦਾ, ਤੀਹ ਬੋਰ ਦਾ ਲੈਗ
ਕਿੱਥੇ ਗੋਲੀ ਲੱਗੀ ਉਹਦੇ ਜੀ?
ਕਿੰਨੇ ਫਾਇਰ ਕੀਤੇ ਆ?
ਲੈਗ ਤੇ ਗਲੀ ਗਲੀ
ਕਿੰਨੇ
ਤੇ ਆਪਣੇ ਕੋ ਕਰਨਗੇ।
ਸਰ, ਰਿਕਵਰ ਹੋ ਗਿਆ ਸਰ ਉਹ ਅਸਲਾ ਅਸਲਾ ਵਗੈਰਾ ਦੇਖੋ?
ਹਾਂ, ਅਸਲਾ ਅਸਲਾ ਦੇਖੋ ਜੀ।
ਕਿੰਨੇ ਫਾਇਰ ਕੀਤੇ ਸਰ ਇਹਨੇ ਪੁਲਿਸ ਪਾਰਟੀ ਨੇ?
ਜੀ, ਇਹਨੇ ਪੁਲਿਸ ਪਾਰਟੀ ਸੇ ਦੋ ਫਾਇਰ ਕੀਤੇ ਜੀ।
ਸਰ, ਪਹਿਲਾਂ ਵੀ ਕੋਈ?
ਨਹੀਂ, ਇੱਕ ਫਾਇਰ ਕੀਤਾ, ਇੱਕ ਫਾਇਰ ਕੀਤਾ, ਇੱਕ ਮਿਸ ਹੋ ਗਿਆ, ਇਹ ਠੀਕ ਮਿਸ ਹੋ ਗਿਆ,
ਇੱਕ ਇੱਕ ਫਾਇਰ ਕੀਤਾ, ਦੂਜੇ ਕੋਸ਼ਿਸ਼ ਕੀਤੀ, ਇੱਕ ਮਿਸ ਹੋ ਗਿਆ ਕੋਸ਼ਿਸ਼।
ਇਹ ਤੋਂ ਕੋਈ ਪਹਿਲੇ ਮਾਮਲੇ ਦਰਜ ਹੈ ਕੋਈ?
ਦੋ ਦੋ ਫਾਇਰ। ਹਾਂਜੀ, ਉਹ ਸਾਰੇ ਅਸੀਂ ਜੀ ਚੈੱਕ ਕਰ ਰਹੇ ਜੀ।
ਮਾਮਲੇ ਕੋਈ ਦਰਜ ਹੈਗੇ ਸਰ?
Thank you ਜੀ।
ਸਰ, ਜਵਾਬੀ ਫਾਇਰ 'ਚ ਕਿੰਨੇ ਪੁਲਿਸ ਨੇ ਫਾਇਰ ਕੀਤੇ ਨੇ?
ਉਹ ਤੁਹਾਨੂੰ ਅਸੀਂ ਇਨਵੈਸਟੀਗੇਸ਼ਨ ਦੱਸਾਂਗੇ ਜੀ ਬਾਅਦ ਚ।
ਤੇ ਪੁਲਿਸ ਨੇ ਫਿਰ ਅ, ਅ, ਸਾਡੇ ਵੱਲੋਂ ਅ, ਅ, ਤੁਹਾਨੂੰ ਪਤਾ ਹੈਗਾ ਕਿ ਸਭ ਪੁਲਿਸ ਵੱਲੋਂ ਰੂਟੀਨ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਹੈਗੀ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਅ, ਪੁਲਿਸ ਤੋਂ ਦੁਆਰਾ ਅ, ਜਿਹੜਾ ਏਰੀਆ ਡੋਮੀਨੈਂਸ ਰੱਖਿਆ ਜਾਂਦਾ ਹੈ, ਤਾਂ ਉਸੇ ਸੀਰੀਜ਼ ਦੇ ਵਿੱਚ ਸਾਡਾ ਅੱਜ ਮਾਰਨਿੰਗ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਅ, ਨਾਕਾਬੰਦੀ ਜਿਹੜੀ ਹੈਗੀ ਕਰਾਈ ਸੀਗੀ। ਤੋਂ ਕਲਾਨੌਰ ਦੇ ਵਿੱਚ ਐਸਐਚਓ ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਡੀ ਸਾਡੀ ਟੀਮਾਂ ਅ, ਬਾਕੀ ਟੀਮਾਂ ਵੀ ਆਈਆਂ ਨੇ। ਤੋ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਨੇ ਇਹਨਾਂ ਨੂੰ ਟਰੇਕ ਕੀਤਾ ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਬੰਦੇ ਨੇ ਉਹਨਾਂ ਤੇ ਫਾਇਰ ਕੀਤਾ ਹੈਗਾ, ਜਿਹੜਾ ਫਾਇਰ ਗੱਡੀ ਦੇ ਵੱਜਿਆ ਹੈ, ਪੁਲਿਸ ਗੱਡੀ ਦੇ ਵੱਜਿਆ ਹੈ। ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ ਹੈ ਤਾਂ ਉਹਦੇ ਇੰਜਰੀ ਹੋਈ ਹੈਗੀ।
ਕੌਣ ਬੰਦਾ ਸਰ, ਕੀ
ਹਨਾ।
ਨਾਮ ਕੀ ਹੈ?
ਇਹਦਾ ਜਸਪਾਲ ਜੱਸੀ ਨਾਮ ਹੈ ਜੀ, ਅ, ਜਸਪਾਲ ਜੱਸੀ ਜੱਜ
ਕਿਸੇ ਸੰਬੰਧ ਚ ਹੈਗਾ ਗੈਂਗਸਟਰ?
ਬੰਦੇ ਕਿੰਨੇ ਸੀ ਸਰ?
ਜੀ। ਆ ਇੱਕ ਇੱਕ ਬੰਦੇ
ਕਿੰਨੇ ਬੰਦੇ ਸੀ? ਕਾਹਦੇ ਤੇ ਸਵਾਰ ਸੀ?
ਇਹ ਡਿਸਟ੍ਰਿਕਟ ਗੁਰਦਾਸਪੁਰ ਨੂੰ ਬਿਲੋਂਗ ਕਰਦਾ ਜੀ?
ਤੇ ਬਟਾ ਬਟਾਲੇ ਦਾ ਜੀ। ਹਾਂਜੀ, ਤਾਂ ਬਾਕੀ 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 ਸਾਰੀ ਚੀਜ਼ਾਂ ਤੁਹਾਨੂੰ ਅ, ਦਵਾਨੇ ਅਭੀ ਉਹਨੂੰ ਅ, ਅਸੀਂ ਐਡਮਿਟ ਕਰਾਇਆ, ਬਾਕੀ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕੋਈ ਗੈਂਗ ਨੂੰ ਸੰਬੰਧ ਹੈਗਾ ਜਾਂ ਅਸਲਾ ਕਿਹੜਾ ਸੀ? ਅਸਲਾ ਅਸਲਾ
ਕਿੱਥੇ ਉਹਦੇ ਗੋਲੀ ਲੱਗੀ ਆ ਸਰ?
ਅਸਲਾ ਇੱਕ ਇੱਕ ਤੀਹ ਬੋਰ ਦਾ, ਤੀਹ ਬੋਰ ਦਾ ਲੈਗ
ਕਿੱਥੇ ਗੋਲੀ ਲੱਗੀ ਉਹਦੇ ਜੀ?
ਕਿੰਨੇ ਫਾਇਰ ਕੀਤੇ ਆ?
ਲੈਗ ਤੇ ਗਲੀ ਗਲੀ
ਕਿੰਨੇ
ਤੇ ਆਪਣੇ ਕੋ ਕਰਨਗੇ।
ਸਰ, ਰਿਕਵਰ ਹੋ ਗਿਆ ਸਰ ਉਹ ਅਸਲਾ ਅਸਲਾ ਵਗੈਰਾ ਦੇਖੋ?
ਹਾਂ, ਅਸਲਾ ਅਸਲਾ ਦੇਖੋ ਜੀ।
ਕਿੰਨੇ ਫਾਇਰ ਕੀਤੇ ਸਰ ਇਹਨੇ ਪੁਲਿਸ ਪਾਰਟੀ ਨੇ?
ਜੀ, ਇਹਨੇ ਪੁਲਿਸ ਪਾਰਟੀ ਸੇ ਦੋ ਫਾਇਰ ਕੀਤੇ ਜੀ।
ਸਰ, ਪਹਿਲਾਂ ਵੀ ਕੋਈ?
ਨਹੀਂ, ਇੱਕ ਫਾਇਰ ਕੀਤਾ, ਇੱਕ ਫਾਇਰ ਕੀਤਾ, ਇੱਕ ਮਿਸ ਹੋ ਗਿਆ, ਇਹ ਠੀਕ ਮਿਸ ਹੋ ਗਿਆ,
ਇੱਕ ਇੱਕ ਫਾਇਰ ਕੀਤਾ, ਦੂਜੇ ਕੋਸ਼ਿਸ਼ ਕੀਤੀ, ਇੱਕ ਮਿਸ ਹੋ ਗਿਆ ਕੋਸ਼ਿਸ਼।
ਇਹ ਤੋਂ ਕੋਈ
ਦੋ ਦੋ ਫਾਇਰ।
ਜਵਾਬੀ ਫਾਇਰ
ਪਹਿਲੇ ਮਾਮਲੇ ਦਰਜ ਹੈ ਕੋਈ?
ਹਾਂਜੀ, ਉਹ ਸਾਰੇ ਅਸੀਂ ਜੀ ਚੈੱਕ ਕਰ ਰਹੇ ਜੀ।
ਮਾਮਲੇ ਕੋਈ ਦਰਜ ਹੈਗੇ ਸਰ?
Thank you ਜੀ।
ਸਰ, ਜਵਾਬੀ ਫਾਇਰ 'ਚ ਕਿੰਨੇ ਪੁਲਿਸ ਨੇ ਫਾਇਰ ਕੀਤੇ ਨੇ?
ਉਹ ਤੁਹਾਨੂੰ ਅਸੀਂ ਇਨਵੈਸਟੀਗੇਸ਼ਨ ਦੱਸਾਂਗੇ ਜੀ ਬਾਅਦ ਚ।
ਤੇ ਪੁਲਿਸ ਨੇ ਫਿਰ ਅ, ਅ, ਸਾਡੇ ਵੱਲੋਂ ਅ, ਅ, ਤੁਹਾਨੂੰ ਪਤਾ ਹੈਗਾ ਕਿ ਸਭ ਪੁਲਿਸ ਵੱਲੋਂ ਰੂਟੀਨ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਹੈਗੀ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਅ, ਪੁਲਿਸ ਦੇ ਦੁਆਰਾ ਅ, ਜਿਹੜਾ ਏਰੀਆ ਡੋਮੀਨੈਂਸ ਰੱਖਿਆ ਜਾਂਦਾ ਹੈ, ਤਾਂ ਉਸੇ ਸੀਰੀਜ਼ ਦੇ ਵਿੱਚ ਸਾਡਾ ਅੱਜ ਮਾਰਨਿੰਗ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਅ, ਨਾਕਾਬੰਦੀ ਜਿਹੜੀ ਹੈ ਜੀ ਕਰਾਈ ਸੀਗੀ। ਤੋਂ ਕਲਾਨੌਰ ਦੇ ਵਿੱਚ ਐਸਐਚਓ ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਡੀ ਸਾਡੀ ਟੀਮਾਂ ਅ, ਬਾਕੀ ਟੀਮਾਂ ਵੀ ਆਈਆਂ ਨੇ। ਤੋ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਨੇ ਇਹਨਾਂ ਨੂੰ ਟਰੇਕ ਕੀਤਾ, ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਬੰਦੇ ਨੇ ਉਹਨਾਂ ਤੇ ਫਾਇਰ ਕੀਤਾ ਹੈਗਾ, ਜਿਹੜਾ ਫਾਇਰ ਗੱਡੀ ਦੇ ਵੱਜਿਆ ਹੈ, ਪੁਲਿਸ ਗੱਡੀ ਦੇ ਵੱਜਿਆ ਹੈ, ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ ਹੈ, ਤਾਂ ਉਹਦੇ ਇੰਜਰੀ ਹੋਈ ਹੈਗੀ।
ਕੌਣ ਬੰਦਾ ਸੀ ਸਰ?
ਹਨਾ, ਇਹਦਾ
ਕੀ
ਨਾਮ ਕੀ ਹੈ ਕੋਈ?
ਜਸਪਾਲ ਜੱਸੀ ਨਾਮ ਹੈ ਜੀ, ਅ, ਜਸਪਾਲ ਜੱਸੀ ਜੱਜ
ਕਿਸੇ ਸੰਬੰਧ ਚ ਹੈਗੇ ਗੈਂਗਸਟਰ?
ਬੰਦੇ ਕਿੰਨੇ ਸੀ ਸਰ?
ਜੀ। ਆ ਇੱਕ ਇੱਕ ਬੰਦੇ
ਕਿੰਨੇ ਬੰਦੇ ਸੀ? ਕਾਹਦੇ ਤੇ ਸਵਾਰ ਸੀ?
ਇਹ ਡਿਸਟ੍ਰਿਕਟ ਗੁਰਦਾਸਪੁਰ ਨੂੰ ਬਿਲੋਂਗ ਕਰਦਾ ਜੀ?
ਤੇ ਬਟਾ ਬਟਾਲੇ ਦਾ ਜੀ। ਹਾਂ ਜੀ।
ਸਰ, ਕੋਈ ਗੈਂਗ ਨੂੰ ਸੰਬੰਧ ਹੈਗੇ ਜਾਂ
ਤਾਂ ਬਾਕੀ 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 ਸਾਰੀ ਚੀਜ਼ਾਂ ਤੁਹਾਨੂੰ ਅ, ਦਵਾਨੇ ਅਭੀ ਉਹਨੂੰ ਅ, ਅਸੀਂ ਐਡਮਿਟ ਕਰਾਇਆ, ਬਾਕੀ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅਸਲਾ ਕਿਹੜਾ ਸੀ ਅਸਲਾ?
ਕਿੱਥੇ ਉਹਦੇ ਗੋਲੀ ਲੱਗੀ ਆ ਸਰ?
ਅਸਲਾ ਇੱਕ ਇੱਕ ਤੀਹ ਬੋਰ ਦਾ, ਤੀਹ ਬੋਰ ਦਾ ਲੈਗ
ਕਿੱਥੇ ਗੋਲੀ ਲੱਗੀ ਉਹਦੇ ਜੀ?
ਕਿੰਨੇ ਫਾਇਰ ਕੀਤੇ ਆ?
ਲੈਗ ਤੇ ਗਲੀ ਗਲੀ
ਕਿੰਨੇ
ਤੇ ਆਪਣੇ ਕੋਈ ਕਰਮਚਾਰੀ?
ਸਰ, ਰਿਕਵਰ ਹੋ ਗਿਆ ਸਰ ਉਹ ਅਸਲਾ ਅਸਲਾ ਵਗੈਰਾ ਦੇਖੋ?
ਹਾਂ, ਅਸਲਾ ਅਸਲਾ ਦੇਖੋ ਜੀ।
ਕਿੰਨੇ ਫਾਇਰ ਕੀਤੇ ਸਰ ਇਹਨੇ ਪੁਲਿਸ ਪਾਰਟੀ ਨੇ?
ਜੀ, ਇਹਨੇ ਪੁਲਿਸ ਪਾਰਟੀ ਸੇ ਦੋ ਫਾਇਰ ਕੀਤੇ ਜੀ।
ਸਰ, ਪਹਿਲਾਂ ਵੀ ਕੋਈ?
ਨਹੀਂ, ਇੱਕ ਫਾਇਰ ਕੀਤਾ, ਇੱਕ ਫਾਇਰ ਕੀਤਾ, ਇੱਕ ਮਿਸ ਹੋ ਗਿਆ, ਇਹ ਠੀਕ, ਇਹ ਮਿਸ ਹੋ ਗਿਆ,
ਇੱਕ ਇੱਕ ਫਾਇਰ ਕੀਤਾ, ਦੂਜੇ ਕੋਸ਼ਿਸ਼ ਕੀਤੀ, ਇੱਕ ਮਿਸ ਹੋ ਗਿਆ, ਕੋਸ਼ਿਸ਼।
ਇਹ ਤੋਂ ਕੋਈ
ਦੋ ਦੋ ਫਾਇਰ।
ਜਵਾਬੀ ਫਾਇਰ
ਪਹਿਲੇ ਮਾਮਲੇ ਦਰਜ ਹੈ ਕੋਈ?
ਹਾਂਜੀ, ਉਹ ਸਾਰੇ ਅਸੀਂ ਜੀ ਚੈੱਕ ਕਰ ਰਹੇ ਜੀ।
ਮਾਮਲੇ ਕੋਈ ਦਰਜ ਹੈਗੇ ਸੀ ਪਹਿਲੇ?
Thank you ਜੀ।
ਸਰ, ਜਵਾਬੀ ਫਾਇਰ ਚ ਕਿੰਨੇ ਪੁਲਿਸ ਨੇ ਫਾਇਰ ਕੀਤੀ ਨੇ?
ਉਹ ਤੁਹਾਨੂੰ ਅਸੀਂ ਇਹ ਇਨਵੈਸਟੀਗੇਸ਼ਨ ਦੱਸਾਂਗੇ ਜੀ ਬਾਅਦ ਚ।
ਤੇ ਪੁਲਿਸ ਨੇ ਫਿਰ।